ਲਓ ਜੀ, ਚੂਹਿਆਂ ਦੀ ਕੰਬਖਤੀ ਆ ਗਈ ਹੈ। ਆ ਦੇਖੋ, ਨਿੱਕੀ ਜਿਹੀ ਹੈ, ਮਤਲਬ ਨਿੱਕਾ ਜਿਹਾ, ਨਿੱਕਾ ਜਿਹਾ। ਇਹਨੂੰ ਚੂਹਾ ਦਿਖਦਾ ਹੋਣਾ ਥੱਲੇ। ਲੈ ਵੀ ਚੂਹਿਆਂ ਦੀ ਕੰਬਖਤੀ ਆ ਗਈ ਹੁਣ। ਮੈਂ ਖੁਦ ਚਾਹੁੰਦਾ ਵੀ ਇਹ ਚੂਹਿਆਂ ਨੂੰ ਮਾਰੇ ਨਾ, ਬਸ ਚੂਹੇ ਡਰ ਕੇ ਭੱਜ ਜਾਣ, ਕਿਉਂਕਿ ਚੂਹੇ ਹੈ ਵੀ ਬਹੁਤ ਹੈ ਨਾ ਮੇਰੇ ਕੋਲ ਇੱਥੇ। ਨਿੱਕਾ ਜਿਹਾ ਹਲੇ, ਨਿੱਕਾ ਜਿਹਾ ਇਹ ਬੈਠ ਗਿਆ ਸ਼ਿਕਾਰ ਪਰ। ਵੈਸੇ ਦ- ਅਹ ਮੇਰੇ ਕੋਲ ਸਵੇਰੇ ਆਇਆ ਇਹ ਹੈਂ, ਉਹਦੇ ਬਾਅਦ ਚੂਹੇ ਮੈਨੂੰ ਨਾ ਅੱਖ 'ਚ ਪਾਉਣ ਨੂੰ ਵੀ ਨਹੀਂ ਰੜਕੇ ਉਰੇ ਚੂਹੇ। ਪਤਾ ਨਹੀਂ ਕਿੱਥੇ ਨਿਗਾਹ ਟਿਕਾਈ ਬੈਠਾ। ਉਹ ਖੁੱਡ ਜਿਹੀ ਹੈ ਨਾ, ਉੱਥੇ ਚੂਹੇ ਵੜ ਜਾਂਦੇ ਆ ਉੱਥੇ ਨੂੰ। ਚਲੋ, ਮਾਰੀਂ ਨਾ ਪੁੱਤ ਕਿਸੇ ਨੂੰ, ਭਜਾ ਦੀਂ ਡਰਾ ਕੇ ਬਸ, ਹੋਰ ਕਿਤੇ ਲਹੂਰ ਕਰ ਦੂੰ ਮੈਂ ਇੱਥੇ ਮਾਰ ਕੇ।